ਅੱਜ ਜਦੋਂ ਬਾਜ਼ਾਰ ਵਿੱਚ ਦੀ ਲੰਘੇ ਜਾ ਰਹੇ ਸੀ ਤੇ ਫਿਰ ਇਹ ਅੰਕਲ ਦਿਖੇ ਮੈਨੂੰ, ਜਿਨ੍ਹਾਂ ਕੋਲੇ ਆਪਣੇ ਬਚਪਨ ਦੀਆਂ ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਮੌਜੂਦ ਸੀਗੀਆਂ, ਜਿਹੜੀਆਂ ਕਿ ਆਪਾਂ ਬਚਪਨ ਦੇ ਵਿੱਚ ਲੈ ਲੈ ਕੇ ਖਾਂਦੇ ਹੁੰਦੇ ਸੀ। ਆਪਣੇ ਸਕੂਲਾਂ ਦੇ ਮੂਹਰੇ ਆਮ ਤੌਰ 'ਤੇ ਮਿਲ ਜਾਂਦੀਆਂ ਸੀ ਇਹ ਚੀਜ਼ਾਂ, ਹੈ ਨਾ। ਤੇ ਕਿਉਂਕਿ ਜਦੋਂ ਆਪਾਂ ਪ੍ਰਾਇਮਰੀ ਜਾਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੁੰਦੇ ਸੀਗੇ, ਉੱਥੇ ਇਹ ਚੀਜ਼ਾਂ ਅਵੇਲੇਬਲ ਹੁੰਦੀਆਂ ਸੀ ਹਰ ਇੱਕ ਤਰ੍ਹਾਂ ਦੀਆਂ, ਹੈ ਨਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਇਹ ਪਤਾ ਵੀ ਨਹੀਂ ਹੈਗਾ, ਜਦ ਕਿ ਆਪਣੇ ਤਾਂ ਇਹ ਫੇਵਰੇਟ ਹੁੰਦੀਆਂ ਸੀ ਨਾ। ਤੇ ਫਿਰ ਮੈਂ ਇਮਲੀ ਟੇਸਟ ਕਰਨੀ ਚਾਹੀ ਥੋੜ੍ਹੀ ਜਿਹੀ। ਮੈਂ ਕਿਹਾ ਚਲੋ ਮੈਂ ਦੇਖਦੀ ਹਾਂ ਵੀ ਸੇਮ ਉਹੋ ਜਿਹਾ ਹੀ ਫਲੇਵਰ ਆ ਜਾਂ ਕੁਛ ਚੇਂਜ ਵੀ ਆਇਆ, ਹੈ ਨਾ। ਹੁਣ ਤਾਂ ਐਡੇ ਵੱਡੇ ਹੋ ਗਏ ਆਪਾਂ। ਤੇ ਜਦੋਂ ਇਮਲੀ ਟੇਸਟ ਕਰਕੇ ਦੇਖੀ, ਸੇਮ ਉਹੀ ਬਚਪਨ ਦੀ ਯਾਦ ਆਈ ਇੱਕ ਟਾਈਮ ਲਈ, ਹੈਂ। ਸੇਮ ਉਹੀ ਫਲੇਵਰ, ਉਹੀ ਟੇਸਟ, ਇੰਨੀ ਵਧੀਆ ਲੱਗ ਰਹੀ ਸੀ। ਚਾਂਦ ਸਿਤਾਰੇ ਦੇ ਵਿੱਚ ਬਹੁਤ ਤਰ੍ਹਾਂ ਦੀ ਵੈਰਾਈਟੀ ਸੀ ਇਹਨਾਂ ਕੋਲੇ ਤੇ ਇਮਲੀ ਦੀਆਂ ਛੋਟੀਆਂ ਛੋਟੀਆਂ ਟੌਫੀਆਂ ਬਣਾ ਰੱਖੀਆਂ ਸੀਗੀਆਂ, ਹੈ ਨਾ। ਮਤਲਬ ਇਮਲੀ ਦੇ ਵੱਖੋ ਵੱਖਰੇ ਤਰੀਕੇ ਦੀਆਂ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਸੀ, ਤਰ੍ਹਾਂ ਤਰ੍ਹਾਂ ਦੇ ਗੋਲੇ ਸੀ ਇਮਲੀ ਦੇ, ਹੈ ਨਾ। ਉਹ ਬਹੁਤ ਵਧੀਆ ਲੱਗਦੀਆਂ ਸੀਗੀਆਂ, ਹੈ ਨਾ। ਤੇ ਆਮ ਪਾਪੜ ਵੀ ਸੀ, ਆਮ ਪਾਪੜ ਵੀ ਕਾਫੀ ਤਰ੍ਹਾਂ ਦਾ ਸੀਗਾ। ਤੇ ਫਿਰ ਇੱਕ ਹਿੰਗ ਦੀਆਂ ਟੈਬਲੇਟ ਬਣਾਈਆਂ, ਛੋਟੀਆਂ ਛੋਟੀਆਂ ਗੋਲੀਆਂ ਬਣਾਈਆਂ ਸੀਗੀਆਂ ਇਹਨਾਂ ਨੇ, ਉਹ ਵੀ ਦੋ ਤਿੰਨ ਤਰ੍ਹਾਂ ਦੀਆਂ ਸੀਗੀਆਂ। ਤੇ ਫਿਰ ਮੈਂ ਆਮ ਪਾਪੜ ਦੇਖਿਆ ਤੇ ਆਮ ਪਾਪੜ ਮੈਂ ਕਿਹਾ ਚਲੋ ਟੇਸਟ ਕਰਕੇ ਦੇਖਦੇ ਆ ਵੀ ਖਾਣ ਲਾਇਕ ਹੈਗਾ ਮੇਰੇ ਜਾਂ ਮੈਂ, ਕਿਉਂਕਿ ਉਮਰ ਦੇ ਹਿਸਾਬ ਨਾਲ ਵੀ ਕੁਛ ਚੀਜ਼ਾਂ ਦਾ ਟੇਸਟ ਬਦਲ ਜਾਂਦਾ, ਹੈ ਨਾ। ਤੇ ਫਿਰ ਆਮ ਪਾਪੜ ਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਨਮਕ ਤੇਜ਼ ਲੱਗਿਆ, ਇਸ ਕਰਕੇ ਮੈਂ ਆਮ ਪਾਪੜ ਨੂੰ ਛੱਡ ਕੇ ਬਾਕੀ ਦੀਆਂ ਜੋ ਵੀ ਇਮਲੀ ਤੋਂ ਤਿਆਰ ਚੀਜ਼ਾਂ ਸੀਗੀਆਂ, ਕਿਉਂਕਿ ਇਮਲੀ ਮੇਰੀ ਫੇਵਰੇਟ ਆ, ਇਮਲੀ ਨਹੀਂ ਛੱਡ ਸਕਦੇ ਆਪਾਂ, ਉਹ ਵਾਲੀਆਂ ਮੈਂ ਸਾਰੀਆਂ ਲੈ ਲਈਆਂ, ਹੈ ਨਾ, ਥੋੜ੍ਹੀਆਂ ਥੋੜ੍ਹੀਆਂ, ਕਿਉਂਕਿ ਆਪਾਂ ਤਾਂ ਇੱਥੇ ਆਉਂਦੇ ਹੀ ਰਹਿੰਦੇ ਹੈਗੇ, ਜਦੋਂ ਮਰਜ਼ੀ ਲੈ ਜਾਓ, ਹੈ ਨਾ। ਤੇ ਥੋੜ੍ਹੀ ਜਿਹੀ ਇਮਲੀ ਲੈ ਲਈ ਆਪਾਂ, ਇਮਲੀ ਤੋਂ ਬਣੇ ਗੋਲੇ ਲੈ ਲਏ ਤਰ੍ਹਾਂ ਤਰ੍ਹਾਂ ਦੇ, ਹੈ ਨਾ। ਤੇ ਥੋੜ੍ਹੀ ਜਿਹੀ ਹਿੰਗ ਵਾਲੀਆਂ ਟੈਬਲੇਟ ਲੈ ਲਈਆਂ, ਚਲੋ ਐਂ ਵੀ ਘਰੇ ਯੂਜ਼ ਹੋ ਜਾਂਦੀਆਂ ਨੇ, ਮੰਮੀ ਦੇ ਕੰਮ ਆ ਜਾਂਦੀਆਂ ਨੇ, ਇਹ ਵੀ ਖਾ ਸਕਦੇ, ਕੋਈ ਵੀ ਖਾ ਸਕਦਾ ਤਾਂ, ਹੈ ਨਾ, ਆਮ ਤੌਰ 'ਤੇ। ਫਿਰ ਖੁਸ਼ੀ ਨੂੰ ਇਹ ਹੋ ਗਿਆ ਵੀ ਮੇਰੇ ਲਈ ਤਾਂ ਕੁਛ ਲਓ, ਹੈ ਨਾ। ਤੇ ਫਿਰ ਮੈਂ ਖੁਸ਼ੀ ਲਈ ਲਏ ਚਾਂਦ ਸਿਤਾਰੇ, ਗੋਲੇ ਲਏ ਤਰ੍ਹਾਂ ਤਰ੍ਹਾਂ ਦੇ, ਕਿਉਂਕਿ ਇਹ ਮੇਰੇ ਤੇ ਖੁਸ਼ੀ ਦੇ ਦੋਨਾਂ ਦੇ ਕੰਮ ਆਉਣਗੇ। ਤੇ ਹੁਣ ਆਪਾਂ ਇਹ ਸਾਰਾ ਸਮਾਨ ਤਿਆਰ, ਸੌਰੀ, ਪਰਚੇਸ ਕਰਨ ਤੋਂ ਬਾਅਦ ਹੁਣ ਚੱਲਾਂਗੇ ਘਰੇ। ਓਕੇ ਜੀ, ਤੁਸੀਂ ਵੀ ਟੇਸਟ ਕਰਕੇ ਦੇਖਿਓ, ਬਹੁਤ ਵਧੀਆ ਲੱਗਦੀਆਂ ਨੇ ਇਹ ਚੀਜ਼ਾਂ, ਹੈ ਨਾ, ਕਦੇ ਕਦੇ ਖਾਣੀਆਂ ਚਾਹੀਦੀਆਂ ਨੇ। Thank you, bye bye.